ਸਾਰਿਆਂ ਨੂੰ Sat Sri Akal. ਅੱਜ ਦੀ ਵੀਡੀਓ ਵਿੱਚ ਚਲੋ ਗੱਲ ਕਰਦੇ ਹਾਂ ਕੁਝ ਅਜਿਹੇ ਸ਼ਬਦਾਂ ਦੀ, ਵਾਕੰਸ਼ਾਂ ਦੀ, ਜਿਹੜੇ ਕਿ ਪੰਜਾਬੀ ਘਰਾਂ ਦੇ ਵਿੱਚ ਆਮ ਸੁਣਨ ਨੂੰ ਮਿਲ ਜਾਂਦੇ ਨੇ। ਇਹ ਉਹ ਸ਼ਬਦ ਨੇ ਜਿਹੜੇ ਕਿ ਕਈ ਵਾਰ ਤਾਂ ਸਾਨੂੰ ਵੱਡਿਆਂ ਦੀਆਂ ਝਿੜਕਾਂ ਦੇ ਰੂਪ 'ਚ ਮਿਲਦੇ ਨੇ, ਕਈ ਵਾਰ ਸਾਨੂੰ ਸਹਿਜ ਸੁਭਾਅ ਅਚਾਨਕ ਸੁਭਾਵਕ ਕਿਸੇ ਦੇ ਮੂੰਹੋਂ ਆਉਂਦੇ ਹੋਏ ਇਹ ਸਾਨੂੰ ਸੁਣ ਜਾਂਦੇ ਨੇ, ਕਈ ਵਾਰ ਸਾਨੂੰ ਵਾਰ-ਵਾਰ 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 ਸੁਣਨ ਕਰਕੇ ਇਹਨਾਂ ਉੱਤੇ ਖਿਝ ਵੀ ਚੜ੍ਹਦੀ ਹੈ, ਤੇ ਕਈ ਵਾਰ ਇਹ ਸਾਡੀ ਬੋਲੀ ਦਾ ਹਿੱਸਾ ਕਿਵੇਂ ਬਣ ਗਏ ਨੇ ਸਾਨੂੰ ਵੀ ਨਹੀਂ ਪਤਾ। ਇੱਥੇ ਮੈਂ ਇਹ ਵੀ ਦੱਸ ਦਵਾਂ ਕਿ ਇਹ ਅਪਭਾਸ਼ਾ ਨਹੀਂ ਹੈ, ਕੋਈ ਨੀਵੇਂ ਪੱਧਰ ਦੀ ਭਾਸ਼ਾ ਨਹੀਂ ਹੈ, ਜਾਂ ਫਿਰ ਇਹ ਉਹ ਸ਼ਬਦ ਨਹੀਂ ਹਨ ਕਿ ਇਹਨਾਂ ਦਾ ਕੋਈ ਹੋਰ ਮਤਲਬ ਬਣਦਾ ਹੈ ਤੇ ਅਸੀਂ ਐਵੇਂ ਵਰਤੀ ਜਾ ਰਹੇ ਹਾਂ। ਨਹੀਂ, ਇਹ ਹੋ ਸਕਦਾ ਹੈ ਕਿ ਇਹਨਾਂ ਦਾ ਕੋਈ ਮਤਲਬ ਨਾ ਹੋਵੇ, ਆਪਸ ਵਿੱਚ ਇਕੱਠੇ ਹੋ ਕੇ ਇਹਨਾਂ ਦਾ ਕੋਈ ਮਤਲਬ ਨਾ ਬਣਦਾ ਹੋਵੇ, ਜਾਂ ਜਦੋਂ ਆਪਾਂ ਟਕਸਾਲੀ ਬੋਲੀ ਦੀ ਗੱਲ ਕਰਦੇ ਹਾਂ ਉੱਥੇ ਸ਼ਾਇਦ ਇਹਨਾਂ ਦਾ ਕੋਈ ਇੱਕ ਵੱਖਰਾ ਸਥਾਨ ਨਾ ਹੋਵੇ, ਪਰ ਇਹ ਉਹ ਸ਼ਬਦ ਨੇ ਜਿਹੜੇ ਕਿ ਪੰਜਾਬੀ ਭਾਸ਼ਾ ਦੇ ਵਿੱਚ ਇੱਕ ਬੜਾ ਹੀ ਵਿਲੱਖਣ ਜਿਹਾ ਰੰਗ ਘੋਲਦੇ ਨੇ। ਸੋ ਚਲੋ ਫਿਰ ਅੱਜ ਗੱਲ ਕਰਦੇ ਹਾਂ ਉਹਨਾਂ ਕੁਝ ਸ਼ਬਦਾਂ ਦੀ, ਉਹਨਾਂ ਕੁਝ ਵਾਕੰਸ਼ਾਂ ਦੀ ਜਿਹੜੇ ਕਿ ਪੰਜਾਬੀ ਬੋਲੀ ਦੇ ਵਿੱਚ ਆਮ ਤੌਰ ਤੇ ਤੁਹਾਨੂੰ ਸੁਣਨ ਨੂੰ ਮਿਲ ਜਾਂਦੇ ਨੇ ਤੇ ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਇੰਨਾ ਜ਼ਰੂਰ ਲੱਗ ਜਾਂਦਾ ਹੈ ਕਿ ਚਲੋ ਭਾਵੇਂ ਥੋੜਾ ਬਹੁਤਾ ਹੀ ਸਹੀ, ਅਸੀਂ ਪੰਜਾਬੀ ਟੱਬਰ ਦੇ ਨਿਆਣੇ ਤਾਂ ਹਾਂ। ਸੋ ਚਲੋ ਫਿਰ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਪਹਿਲਾ ਹੈ ਜੀ ਸਾਡੇ ਕੋਲ ਹਾਹਾ, ਉਹਨੂੰ ਲੱਗੀਆਂ ਦੁਲਾਵਾਂ, ਪਿੱਛੇ ਲੱਗੀ ਬਿੰਦੀ। ਸਾਡੇ ਕੋਲ ਆਵਾਜ਼ ਆਈ ਹੈਂ ਦੀ। ਹੁਣ ਕਿੱਥੇ ਵਰਤਿਆ ਜਾਂਦਾ ਹੈ ਇਹ ਸ਼ਬਦ ਹੈ, ਇਹ ਵਾਕ ਹੈ, ਇਹ ਵਾਕੰਸ਼ ਹੈ ਕਿ ਸਿਰਫ ਇੱਕ ਵਿਸਮਿਕ ਹੈ? ਸੋ ਜਦੋਂ ਆਪਾਂ ਇਹਨੂੰ ਇੱਕ ਵਾਕ ਦੇ ਰੂਪ ਵਿੱਚ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਵੇਖੋ ਜਦੋਂ ਆਪਾਂ ਹਿੰਦੀ ਵਿੱਚ ਬੋਲਦੇ ਹਾਂ, ਸੋ ਆਪਾਂ ਉੱਥੇ ਲਿਖ ਸਕਦੇ ਹਾਂ ਕਿ ਬੱਚਾ ਪੜ੍ਹ ਰਹਾ ਹੈ। ਜਦੋਂ ਆਪਾਂ ਉਹਨੂੰ ਪਲੂਰਲ ਕਰਨਾ ਹੈ, ਬਹੁਵਚਨ ਕਰਨਾ ਹੈ, ਸੋ ਉੱਥੇ ਆਪਾਂ ਕਹਿ ਸਕਦੇ ਹਾਂ ਬੱਚੇ ਪੜ੍ਹ ਰਹੇ ਹੈਂ। ਸੋ ਉਹਨਾਂ ਨੇ ਹੈ ਇੱਥੇ ਵਰਤ ਲਿਆ। ਜਦੋਂ ਆਪਾਂ ਪਲੂਰਲ ਦੇ ਵਿੱਚ ਅੱਜ ਦੀ ਗੱਲ ਕਰਨੀ ਹੈ, ਸੋ ਉੱਥੇ ਉਹਨਾਂ ਨੇ ਹੈ ਸ਼ਬਦ ਦੀ ਵਰਤੋਂ ਕਰ ਲਈ। ਹੁਣ ਜਦੋਂ ਪੰਜਾਬੀ ਦੀ ਗੱਲ ਆਉਂਦੀ ਹੈ, ਇੱਥੇ ਆਪਾਂ ਕਵਾਂਗੇ ਬੱਚਾ ਪੜ੍ਹ ਰਿਹਾ ਹੈ, ਬੱਚੇ ਪੜ੍ਹ ਰਹੇ ਹਨ। ਸੋ ਅਸੀਂ ਤੇ ਹੈ ਨਹੀਂ ਲਾਇਆ, ਭਾਵ ਕਿ ਸਾਡਾ ਹੈ ਹੁਣ ਕੁਝ ਵੱਖਰਾ ਹੈ। ਹੁਣ ਇਸ ਹੈ ਨੂੰ ਜਿਵੇਂ ਜਿਵੇਂ ਆਪਾਂ ਬੋਲਦੇ ਹਾਂ ਉਸੇ ਤਰ੍ਹਾਂ ਹੀ ਸਾਹਮਣੇ ਵਾਲਾ ਇਹਨੂੰ ਸਮਝ ਲੈਂਦਾ ਹੈ। ਹੈ ਹੈ ਕਿਤੇ ਤਾਂ ਤੁਹਾਨੂੰ ਲੱਗਿਆ ਕਿ ਕੁਝ ਹੈਰਾਨੀ ਵਾਲੀ ਗੱਲ ਹੋਈ, ਕਿਤੇ ਤੁਹਾਡਾ ਮਨ ਜਿਹਾ ਖਰਾਬ ਹੋ ਗਿਆ, ਕਿਉਂਕਿ ਅਸੀਂ ਕਿਸੇ ਦੀ ਗੱਲ ਦਾ ਜਵਾਬ ਹੈ ਚ ਦਿੰਨੇ ਹਾਂ। ਸੋ ਕਿਸੇ ਨੇ ਸਾਨੂੰ ਆਵਾਜ਼ ਮਾਰੀ, ਸੋ ਅਸੀਂ ਅੱਗੇ ਜਵਾਬ ਦਿੰਨੇ ਹਾਂ ਹੈਂ। ਜੇ ਸਾਨੂੰ ਕੁਝ ਨਹੀਂ ਸੁਣਿਆ ਅਸੀਂ ਕਹਿੰਦੇ ਹਾਂ ਹੈਂ। ਜੇ ਸਾਨੂੰ ਕੁਝ ਜ਼ਿਆਦਾ ਵਧੀਆ ਲੱਗਿਆ ਹੈ ਤੇ ਸਾਨੂੰ ਹੈਰਾਨੀ ਵੀ ਹੋਈ ਹੈ ਤੇ ਫਿਰ ਅਸੀਂ ਕਹਿੰਦੇ ਹਾਂ ਹੈਂ। ਇਹ ਬੋਲਣ ਦੇ ਤਰੀਕੇ ਤੇ ਨਿਰਭਰ ਕਰਦਾ ਹੈ ਕਿ ਤੁਸੀਂ ਉਹਨੂੰ ਕਿੱਦਾਂ ਦੇ ਵਾਕ ਵਿੱਚ ਵਰਤ ਰਹੇ ਹੋ। ਪਰ ਜੇ ਤੁਹਾਨੂੰ ਆਮ ਤੌਰ ਤੇ ਆਪਣੇ ਘਰ ਵਿੱਚ ਉੱਚੀ ਉੱਚੀ ਬੋਲਦਾ ਹੋਇਆ ਸੁਣ ਜਾਂਦਾ ਹੈ, ਸੋ ਇਹਦਾ ਮਤਲਬ ਤੁਹਾਡਾ ਕਿਤੇ ਨਾ ਕਿਤੇ ਪਿਛੋਕੜ ਪੰਜਾਬ ਨਾਲ ਜ਼ਰੂਰ ਜੁੜਿਆ ਹੈ।
ਮੈਂ ਤਾਂ ਕੁੜੀ ਲੱਭੀ ਫਿਰਦਾ।
ਹੈ ਵੇ ਮੇਲਿਆ, ਇੱਕ ਵਾਰੀ ਚੜ੍ਹਤੇ ਨੂੰ ਪੁੱਛ ਲੈਂਦੇ, ਕੁਛ ਰਹਿ ਨਾ ਗਿਆ ਹੋਵੇ। ਹੈ ਲੈ ਦੇਖ ਲੈ ਨੀ ਮਾਂ ਸਦਕੇ।
ਅਗਲਾ ਹੈ ਸਾਡੇ ਕੋਲ ਸਾਨੂੰ ਕੀ। ਸਾਨੂੰ ਕੀ, ਸਾਨੂੰ ਕੀ ਭਾਵ ਸਾਨੂੰ ਕੋਈ ਫਰਕ ਨਹੀਂ ਪੈਂਦਾ, ਸਾਡੇ ਨਾਲ ਕੀ ਲੈਣਾ ਦੇਣਾ। ਸੋ ਇਹਦਾ ਕੋਈ ਵੀ ਮਤਲਬ ਤੁਸੀਂ ਲਾ ਸਕਦੇ ਹੋ। ਸੋ ਸਾਨੂੰ ਕੀ ਫੇਰ ਡਿਪੈਂਡ ਕਰਦਾ ਹੈ ਕਿ ਕਿੱਦਾਂ ਦੀ ਗੱਲ ਆਖੀ ਗਈ ਹੈ। ਸੋ ਜਿੱਦਾਂ ਦਾ ਸੈਂਟੈਂਸ ਆਖਿਆ ਜਾਵੇਗਾ, ਉਹਦੇ ਜਵਾਬ ਵਿੱਚ ਉਦਾਂ ਦਾ ਹੀ ਤੁਹਾਨੂੰ ਸਾਨੂੰ ਕੀ ਮਿਲ ਜਾਵੇਗਾ। ਸੋ ਸਾਨੂੰ ਕੀ ਪੋਜ਼ਿਟਿਵ ਵੀ ਹੋ ਸਕਦਾ ਹੈ, ਈਰਖਾ ਭਰਿਆ ਵੀ ਹੋ ਸਕਦਾ ਹੈ, ਪਰ ਜ਼ਿਆਦਾਤਰ ਇਹ ਉਦੋਂ ਬੋਲਿਆ ਜਾਂਦਾ ਜਦੋਂ ਗੱਲ ਤਾਂ ਸਾਰੀ ਪਤਾ ਕਰ ਲਈ, ਪਰ ਅਖੀਰ 'ਚ ਫਿਰ ਕਹਿਣਾ ਵੀ ਮਤਲਬ ਐਵੇਂ ਕਾਹਦੇ ਲਈ ਆਪਾਂ ਕਿਸੇ ਦੀਆਂ ਚੁਗਲੀਆਂ ਕਰਨੀਆਂ, ਸਾਨੂੰ ਕੀ ਅਗਲਿਆਂ ਦੇ ਘਰ ਜੋ ਮਰਜ਼ੀ ਹੋਵੇ। ਸੋ ਜਦੋਂ ਇਦਾਂ ਦੀ ਗੱਲ ਆਉਂਦੀ ਹੈ, ਬਾਅਦ 'ਚ ਜਦੋਂ ਆਪਾਂ ਪੱਲਾ ਜਿਹਾ ਝਾੜਦੇ ਹਾਂ, ਉੱਥੇ ਆਪਾਂ ਕਹਿੰਦੇ ਹਾਂ ਜੀ ਸਾਨੂੰ ਕੀ। ਅਗਲਾ ਹੈ ਸਾਡੇ ਕੋਲ ਆਹੋ। ਆਹੋ। ਸੋ ਐੜੇ ਨੂੰ ਕੰਨਾ, ਹਾ ਹਾ ਤੇ ਉਹਨੂੰ ਲੱਗਿਆ ਉੱਤੇ ਹੋੜਾ। ਆਹੋ ਸੌਖਾ ਜਿਹਾ ਸ਼ਬਦ ਹੈ, ਪਰ ਸਿਚੁਏਸ਼ਨ ਦੇ ਹਿਸਾਬ ਨਾਲ ਜਿਹੜਾ ਇਹਦਾ ਐਕਸੈਂਟ ਹੈ ਥੋੜਾ ਬਦਲ ਜਾਂਦਾ ਹੈ। ਆਹੋ ਹੁਣ ਤੁਹਾਨੂੰ ਕੀ ਸਾਡੇ ਨਾਲ, ਆਹੋ ਸੁਣ ਲਿਆ ਮੈਂ, ਕਰ ਲੂੰ ਮੈਂ, ਵਾਰੀ ਵਾਰੀ ਕਿਉਂ ਕਹੀ ਜਾਂਦੇ ਹੋ। ਸੋ ਆਹੋ ਦਾ ਮਤਲਬ ਵੈਸੇ ਤਾਂ ਠੀਕ ਹੁੰਦਾ ਵੀ ਹਾਂ ਠੀਕ ਆ, ਓਕੇ ਡਨ, ਪਰ ਜਦੋਂ ਆਪਾਂ ਇਦਾਂ ਦੇ ਐਕਸੈਂਟ 'ਚ ਕਹਿਣਾ ਹੈ ਕੋਈ ਚੀਜ਼ ਤਾਂ ਉੱਥੇ ਆਪਾਂ ਸ਼ਬਦ ਵਰਤ ਲੈਂਦੇ ਹਾਂ ਜੀ ਆਹੋ।
ਆਹੋ, ਆਪਾਂ ਤਾਂ ਪਟਵਾਰੀ ਲੱਗੇ ਬੈਠੇ ਆ ਨਾ, ਬਹੁਤ ਤਨਖਾਹਾਂ ਭੇਜਤੀਆਂ ਘਰਦਿਆਂ ਨੂੰ।
ਅਗਲਾ ਹੈ ਜੀ ਵੱਡਾ ਆਇਆ। ਹੁਣ ਵੱਡਾ ਤੇ ਆਇਆ ਆਪਣੇ ਆਪ ਵਿੱਚ ਦੋ ਵੱਖਰੇ ਦੋ ਸ਼ਬਦ ਨੇ, ਪਰ ਜਦੋਂ ਇਹ ਇਕੱਠੇ ਹੁੰਦੇ ਨੇ ਇਹਨਾਂ ਦਾ ਮਤਲਬ ਕੁਝ ਹੋਰ ਹੁੰਦਾ ਹੈ। ਹੁਣ ਇਹ ਸ਼ਬਦ ਵੀ ਪੋਜ਼ਿਟਿਵ ਸ਼ਬਦ ਨਹੀਂ ਹੈ, ਇਹ ਥੋੜੀ ਜਿਹੀ ਈਰਖਾ ਜੀ ਦੇ ਨਾਲ ਜਾਂ ਕਈ ਵਾਰ ਥੋੜੇ ਗੁੱਸੇ ਦੇ ਨਾਲ ਇਸ ਸ਼ਬਦ ਨੂੰ ਵਰਤਿਆ ਜਾਂਦਾ ਹੈ। ਸਿਚੁਏਸ਼ਨ ਇਹਨੂੰ ਇੱਦਾਂ ਲੈ ਸਕਦੇ ਹਾਂ ਕਿ ਕੋਈ ਇਨਸਾਨ ਸਾਨੂੰ ਕੁਝ ਦੱਸ ਰਿਹਾ ਹੈ, ਜ਼ਿਆਦਾਤਰ ਉਹ ਚੰਗਾ ਹੀ ਦੱਸ ਰਿਹਾ ਹੋ ਸਕਦਾ ਹੈ, ਜ਼ਿਆਦਾਤਰ, ਹਰ ਵਾਰ ਨਹੀਂ ਪਰ ਜ਼ਿਆਦਾਤਰ ਸਾਨੂੰ ਕੁਝ ਚੰਗਾ ਦੱਸਿਆ ਜਾ ਰਿਹਾ ਹੈ, ਪਰ ਅਸੀਂ ਜਾਂ ਤਾਂ ਸਿਚੁਏਸ਼ਨ ਜਾਣਦੇ ਹਾਂ ਜਾਂ ਸਾਹਮਣੇ ਵਾਲੇ ਦੀ ਕਿੰਨੀ ਕੁ ਪਹੁੰਚ ਹੈ ਆਪਾਂ ਉਹ ਜਾਣਦੇ ਹਾਂ। ਸੋ ਆਪਾਂ ਨੂੰ ਲੱਗਦਾ ਹੈ ਵੀ ਐਵੇਂ ਗੱਲਾਂ ਜ਼ਿਆਦਾ ਵੱਡੀਆਂ ਨੇ, ਇੰਨੀ ਨਹੀਂ ਹੋ ਸਕਦੀ, ਜਾਂ ਫਿਰ ਅਗਲਾ ਬੰਦਾ ਆਪਣੀ ਲਾਈਫ 'ਚ ਇਸ ਚੀਜ਼ ਨੂੰ ਕਰਕੇ ਦੇਖ ਲਵੇ ਸਾਨੂੰ ਦੱਸਣ ਦੀ ਬਜਾਏ, ਵੱਡਾ ਆਇਆ ਸਾਨੂੰ ਦੱਸਣ ਵਾਲਾ, ਅਸੀਂ ਆਪੇ ਜਾ ਕੇ ਗੱਲ ਕਰ ਲਾਂਗੇ। ਸੋ ਜਦੋਂ ਅਸੀਂ ਕਿਸੇ ਦੀ ਕੀਤੀ ਹੈਲਪ ਨੂੰ ਜਾਂ ਕਿਸੇ ਦੇ ਕੋਈ ਦੱਸੇ ਕੰਮ ਨੂੰ ਅਸੀਂ ਲੈਣਾ ਨਾ ਹੋਵੇ, ਉਹਨੂੰ ਅਸੀਂ ਪਿਆਰ ਨਾਲ ਮੂੰਹ ਤੇ ਕਹਿ ਦਈਏ ਕਿ ਨਹੀਂ ਸਾਨੂੰ ਨਹੀਂ ਚਾਹੀਦਾ, ਪਰ ਅਸੀਂ ਦੋ ਜਾਣੇ ਆਪਸ ਵਿੱਚ ਫਿਰ ਗੱਲ ਉਹਦੇ ਬਾਰੇ ਕਰੀਏ ਕਿ ਹੈ ਐਵੇਂ ਸਾਡੇ ਨਾਲ ਗੱਲਾਂ ਮਾਰਦਾ ਸੀ, ਉੱਥੇ ਅਸੀਂ ਸ਼ਬਦ ਵਰਤਦੇ ਹਾਂ ਜੀ ਵੱਡਾ ਆਇਆ। ਅਗਲਾ ਹੈ ਸਾਡੇ ਕੋਲ ਛੱਡ ਪਰੇ। ਛੱਡ ਪਰੇ ਭਾਵ ਕਿ ਲੀਵ it. ਸੋ ਚੰਗਾ ਵੀ ਆਖਿਆ ਜਾ ਸਕਦਾ ਹੈ, ਮਾੜਾ ਵੀ ਆਖਿਆ ਜਾ ਸਕਦਾ ਹੈ। ਤੁਸੀਂ ਕੋਈ ਕੰਮ ਕਰ ਰਹੇ ਹੋ, ਸਵੇਰ ਦੇ ਲੱਗੇ ਹੋ, ਸੋ ਪੇਰੈਂਟਸ ਆ ਕਹਿੰਦੇ ਛੱਡ ਪਰੇ ਵੇਖ ਲਾਂਗੇ, ਆਪੇ ਮਕੈਨਿਕ ਬੁਲਾ ਲਾਂਗੇ, ਤੂੰ ਐਵੇਂ ਕਿਉਂ ਇੱਥੇ ਖਪਣ ਲੱਗਿਆ ਹੋਇਆ। ਜਾਂ ਫਿਰ ਹੋ ਸਕਦਾ ਹੈ ਛੱਡ ਪਰੇ ਰਹਿਣ ਦੇ, ਅਸੀਂ ਨਹੀਂ ਕਰਾਉਣਾ ਤੇਰੇ ਤੋਂ ਕੰਮ। ਭਾਵ ਕਿ ਜੋ ਜਿੰਨਾ ਕੀਤਾ ਹੈ ਉਹਨੂੰ ਉੱਥੇ ਹੀ ਛੱਡ ਤੇ ਇੱਥੋਂ ਤੁਰਦਾ ਲੱਗ, ਡੰਡੀ ਪੈ। ਸੋ ਜਦੋਂ ਕਿਸੇ ਨੂੰ ਮਨਾ ਕਰਨਾ ਹੋਵੇ, ਉਹਦਾ ਕੰਮ ਅਸੀਂ ਵਿੱਚੋਂ ਹੀ ਰੋਕ ਕੇ, ਸਾਨੂੰ ਪਸੰਦ ਨਹੀਂ ਆਇਆ ਜਾਂ ਫਿਰ ਸਾਨੂੰ ਲੱਗਦਾ ਕਿ ਉਹ ਸਹੀ ਨਹੀਂ ਕਰ ਰਿਹਾ, ਉੱਥੇ ਅਸੀਂ ਉਸ ਕੰਮ ਨੂੰ ਰੋਕਣਾ ਹੈ, ਫਿਨਿਸ਼ it, leave it ਜਦੋਂ ਅਸੀਂ ਕਰਨਾ ਹੈ। ਸੋ ਉੱਥੇ ਸਾਡੇ ਕੋਲ ਸ਼ਬਦ ਹੈ ਜੀ ਛੱਡ ਪਰੇ।
ਇਹੋ ਜਿਹੇ ਲੋਕਾਂ ਦੀ ਪੁੱਤ ਕੀ ਗੱਲ ਕਰਨੀ ਆਪਾਂ, ਛੱਡ ਪਰਾਂ ਹੁਣ।
ਅਗਲਾ ਹੈ ਸਾਡੇ ਕੋਲ ਬੰਦਾ ਬਣ ਜਾ। ਸੋ ਬੰਦਾ ਬਣ ਜਾ, ਬੀ ਅ ਹਿਊਮਨ, ਹਿਊਮਨਸ ਹੀ ਤਾਂ ਘੁੰਮ ਰਹੇ ਹਾਂ। ਪਰ ਜਦੋਂ ਸਾਨੂੰ ਕਿਸੇ ਵੱਡੇ ਨੇ ਝਿੜਕਣਾ ਹੋਵੇ ਤੇ ਸਾਨੂੰ ਕਹਿਣਾ ਹੋਵੇ ਕਿ ਅਸੀਂ ਸਹੀ ਕੰਮ ਨਹੀਂ ਕਰ ਰਹੇ ਜਾਂ ਸਹੀ ਤਰੀਕੇ ਨਾਲ ਨਹੀਂ ਕਰ ਰਹੇ, ਜਾਂ ਫਿਰ ਜੋ ਸਾਨੂੰ ਆਖਿਆ ਗਿਆ ਸੀ ਉਹ ਕਰਨ ਦੀ ਬਜਾਏ ਅਸੀਂ ਐਵੇਂ ਸਮਾਂ ਖਰਾਬ ਕਰ ਰਹੇ ਹਾਂ, ਉੱਥੇ ਸਾਨੂੰ ਆਖਿਆ ਜਾਂਦਾ ਹੈ ਜੀ ਬੰਦਾ ਬਣ ਜਾ। ਸੋ ਬੰਦਾ ਬਣ ਜਾ, ਆ ਰਾਤ ਨੂੰ ਐਵੇਂ ਇੱਧਰ ਉੱਧਰ ਗੇੜੀਆਂ ਕੱਢਣੀਆਂ ਬੰਦ ਕਰ ਦੇ। ਇਹਦਾ ਪਲੂਰਲ ਹੋ ਸਕਦਾ, ਬੰਦੇ ਬਣ ਜਾਓ ਤੁਸੀਂ, ਨਹੀਂ ਤਾਂ ਛਿੱਤਰ ਬਹੁਤ ਪੈਣਗੇ। ਹੁਣ ਜਦੋਂ ਤਾਂ ਹੁੰਨੇ ਆਪਾਂ ਬੱਚੇ, ਉੱਥੇ ਤਾਂ ਮੁੰਡੇ ਕੁੜੀਆਂ ਦੋਵਾਂ ਨੂੰ ਹੀ ਇਸੇ ਤਰ੍ਹਾਂ ਹੀ ਆਖਿਆ ਜਾਂਦਾ ਹੈ। ਪਰ ਜਦੋਂ ਵੱਡੇ ਹੋ ਜਾਈਦਾ ਫਿਰ ਜ਼ਿਆਦਾਤਰ ਜਿਹੜੇ ਬੰਦੇ ਹੁੰਦੇ ਹਨ ਜਾਂ ਜਿਹੜੇ ਮੁੰਡੇ ਹੁੰਦੇ ਹਨ ਉਹਨਾਂ ਨੂੰ ਹੀ ਇਹ ਆਖਿਆ ਜਾਂਦਾ ਹੈ।
ਬੰਦਾ ਬਣ ਕੇ ਨਾ ਪੜਨ ਵੱਲ ਧਿਆਨ ਦੇ।
ਅਗਲਾ ਹੈ ਸਾਡੇ ਕੋਲ ਮਿੱਟੀ ਪਾਓ। ਮਿੱਟੀ ਪਾਓ, ਮਿੱਟੀ ਪਾ ਦਿਓ। ਇਹ ਉਦੋਂ ਵਰਤਿਆ ਜਾਂਦਾ ਹੈ ਜਦੋਂ ਸਾਡਾ ਹੋ ਸਕਦਾ ਮਨ ਖਰਾਬ ਹੋਵੇ ਜਾਂ ਫਿਰ ਕੋਈ ਇਨਸਾਨ ਕਿਸੇ ਗੱਲ ਤੇ ਕਲਪ ਰਿਹਾ ਹੋਵੇ, ਕਿਸੇ ਇਨਸਾਨ ਉੱਤੇ ਜਾਂ ਉਹਦੀ ਕਹੀ ਹੋਈ ਗੱਲ ਤੇ ਕਲਪ ਰਿਹਾ ਹੋਵੇ। ਸੋ ਉੱਥੇ ਇਹ ਤਾਂ ਆਖਿਆ ਜਾਂਦਾ ਹੈ ਕਿ ਚਲੋ ਛੱਡੋ ਪਰੇ, ਜੋ ਹੋਇਆ ਸੋ ਹੋਇਆ, ਹੁਣ ਉਹਦਾ ਕੀ ਕੀਤਾ ਜਾ ਸਕਦਾ ਹੈ, ਸੋ ਉਸ ਗੱਲ ਨੂੰ ਹੁਣ ਰਹਿਣ ਦਵੋ ਜਾਂ ਫਿਰ ਉਹਨੂੰ ਮਿੱਟੀ ਪਾ ਦਵੋ, ਖਤਮ ਕਰ ਦਵੋ ਉਹਨੂੰ। ਸੋ ਇੱਥੇ ਆਪਾਂ ਕਹਿ ਸਕਦੇ ਹਾਂ ਛੱਡ ਪਰੇ, ਹੁਣ ਉਹਨੇ ਜੋ ਕਰਨਾ ਸੀ ਕਰਤਾ, ਤਾਂ ਮਿੱਟੀ ਪਾ, ਐਵੇਂ ਤੂੰ ਕਿਉਂ ਮਨ ਖਰਾਬ ਕੀਤਾ। ਜਾਂ ਫਿਰ ਮਿੱਟੀ ਪਾਓ ਜੀ ਇਸ ਗੱਲ ਤੇ, ਹੁਣ ਨਹੀਂ ਪੈਸਾ ਪੂਸਾ ਉਹ ਮੁੜਦਾ ਹੈਗਾ, ਹੁਣ ਭੁੱਲ ਭੁਲਾ ਜਾਓ, ਗੱਲਾਂ ਜੋ ਹੋ ਗਈਆਂ ਸੋ ਹੋ ਗਈਆਂ। ਸੋ ਪੁਰਾਣੀ ਕਿਸੇ ਗੱਲ ਦੇ ਉੱਤੇ ਵਾਰ-ਵਾਰ ਮਨ ਨੂੰ ਖਰਾਬ ਕਰਨ ਦੀ ਬਜਾਏ ਮਿੱਟੀ ਪਾ ਦੇਣੀ, ਉਸ ਗੱਲ ਨੂੰ ਉੱਥੇ ਖਤਮ ਕਰ ਦੇਣਾ, ਉਹਨੂੰ ਨੱਪ ਦੇਣਾ ਉੱਥੇ ਹੀ, ਉਹਨੂੰ ਆਪਾਂ ਆਖਦੇ ਹਾਂ ਮਿੱਟੀ ਪਾਓ।
ਉਹ ਯਾਰ ਮਿੱਟੀ ਪਾਓ, ਆਪਾਂ ਕੀ ਲੈਣਾ ਹੈ?
ਉਹ ਮਿੱਟੀ ਤਾਂ ਨੱਪੀ ਜਾਣੀ ਆ ਉਹਨਾਂ ਦੀ।
ਅਗਲਾ ਹੈ ਸਾਡੇ ਕੋਲ ਬੂਥੀ ਦੇਖੀ ਆ ਜਾਂ ਫਿਰ ਬੂਥਾ ਦੇਖਿਆ। ਹੁਣ ਬੂਥੀ ਦੇਖੀ ਤੇ ਬੂਥਾ ਦੇਖਿਆ, ਬੂਥਾ ਹੁੰਦਾ ਕੀ ਹੈ ਜਾਂ ਬੂਥੀ ਕੀ ਹੁੰਦੀ ਹੈ? ਸੋ ਇਹ ਸੁੰਦਰ ਜਿਹਾ ਜਿਹੜਾ ਚਿਹਰਾ ਹੁੰਦਾ ਇਹਨੂੰ ਆਪਾਂ ਬੂਥਾ ਜਾਂ ਫਿਰ ਬੂਥੀ ਆਖਦੇ ਹਾਂ। ਜ਼ਿਆਦਾਤਰ ਇਹ ਕੁੜੀਆਂ ਵਰਤਦੀਆਂ ਨੇ, ਪਰ ਮੁੰਡਿਆਂ ਨੂੰ ਵੀ ਮੈਂ ਵਰਤਦਿਆਂ ਇਹਨੂੰ ਬਹੁਤ ਵਾਰੀ ਵੇਖਿਆ ਹੈ। ਜਦੋਂ ਅਸੀਂ ਕਿਸੇ ਨੂੰ ਕਿਸੇ ਦੀ ਗੱਲ ਨੂੰ ਨਕਾਰਨਾ ਹੋਵੇ ਤੇ ਅਸੀਂ ਇਹ ਕਹਿਣਾ ਹੋਵੇ ਕਿ ਤੂੰ ਸਾਨੂੰ ਇਹ ਸਾਰਾ ਕੁਝ ਦੱਸ ਰਿਹਾ ਹੈ, ਤੂੰ ਆਪਣੇ ਆਪ ਨੂੰ ਕਦੀ ਵੇਖਿਆ ਸ਼ੀਸ਼ੇ ਦੇ ਵਿੱਚ? ਸੋ ਉੱਥੇ ਅਸੀਂ ਇਹਦੀ ਵਰਤੋਂ ਕਰਦੇ ਹਾਂ। ਬੂਥੀ ਦੇਖੀ ਆ, ਤੂੰ ਜਾਣਾ ਇੱਥੇ ਵਿਆਹ ਤੇ ਲਾਲ ਸੂਟ ਪਾ ਕੇ। ਸੋ ਜਦੋਂ ਕਦੀ ਭਰਾ ਭੈਣਾਂ ਨੂੰ ਛੇੜਦੇ ਨੇ, ਉੱਥੇ ਨਿੱਕੀ ਜਿਹੀ ਜਿਹੜੀ ਨੋਕ ਝੋਕ ਜਿਹੀ ਹੁੰਦੀ ਹੈ, ਉੱਥੇ ਇਹਨੂੰ ਵਰਤਿਆ ਜਾਂਦਾ। ਸੋ ਬੜੀ ਪਿਆਰੀ ਜਿਹੀ ਹੁੰਦੀ ਹੈ। ਜਾਂ ਕਈ ਵਾਰੀ ਜਦੋਂ ਕੁੜੀਆਂ ਇਹਨੂੰ ਵਰਤਦੀਆਂ ਨੇ, ਉੱਥੇ ਹੁੰਦੀ ਬੂਥੀ ਦੇਖੀ, ਬੜਾ ਆਪਣੇ ਆਪ ਨੂੰ ਤੂੰ ਦਿਲਜੀਤ ਸਮਝਦਾ। ਸੋ ਉੱਥੇ ਜਦੋਂ ਕਿਸੇ ਦੇ ਫੇਸ ਤੇ ਤੁਸੀਂ ਥੋੜ੍ਹਾ ਜਿਹਾ ਹੁਣ ਇਹਨੂੰ ਕਹਿੰਦੇ ਨੇ ਨਾ ਵਾਰ ਕਰਨ ਲੱਗੇ ਹੋ ਉਹਦੇ ਸਟਰਕਚਰ ਤੇ, ਸੋ ਉੱਥੇ ਵੀ ਇਹ ਵਰਤਿਆ ਜਾ ਸਕਦਾ ਹੈ। ਵੈਸੇ ਅੱਜ ਕੱਲ੍ਹ ਜਿਵੇਂ ਲੋਕੀ ਬਾਡੀ ਪੋਜ਼ੀਟਿਵਿਟੀ ਤੇ ਕਹਿੰਦੇ ਨੇ ਕਿ ਇੱਦਾਂ ਦੀਆਂ ਗੱਲਾਂ ਨਹੀਂ ਕਹਿਣੀਆਂ ਚਾਹੀਦੀਆਂ, ਵੈਸੇ ਨਾ ਕਹੋ ਤਾਂ ਚੰਗਾ ਹੈ, ਪਰ ਇੰਨੀ ਗੱਲ ਕੋਈ ਦਿਲ ਤੇ ਵੀ ਲਾਉਣ ਵਾਲੀ ਨਹੀਂ ਹੈ। ਇੰਨਾ ਕੁ ਬੰਦੇ ਨੂੰ ਦਲੇਰ ਹੋਣਾ ਚਾਹੀਦਾ, ਇੰਨਾ ਕੁ ਮਨ ਸਟਰੋਂਗ ਹੋਣਾ ਚਾਹੀਦਾ ਵੀ ਇੱਦਾਂ ਦੀ ਨਿੱਕੀ ਮੋਟੀ ਜਿਹੜੀ ਗੱਲ ਕਹੀ ਹੁੰਦੀ ਹੈ ਉਹਨੂੰ ਦਿਲ ਤੇ ਨਹੀਂ ਲਾਉਣਾ ਹੁੰਦਾ। ਸੋ ਇਸ ਕਰਕੇ ਪੰਜਾਬੀ ਵਿੱਚ ਤੁਹਾਨੂੰ ਆਮ ਤੌਰ ਤੇ ਇਹ ਸ਼ਬਦ ਸੁਣਨ ਨੂੰ ਮਿਲ ਜਾਂਦੇ ਨੇ, ਭੈਣ ਭਰਾਵਾਂ ਦੇ ਵਿੱਚ, ਵੱਡਿਆਂ ਛੋਟਿਆਂ ਦੇ ਵਿੱਚ ਜਾਂ ਫਿਰ ਦੋਸਤਾਂ ਮਿੱਤਰਾਂ ਦੇ ਵਿੱਚ ਬੜੀ ਆਸਾਨੀ ਨਾਲ ਤੁਹਾਨੂੰ ਸੁਣ ਜਾਂਦਾ ਬੂਥੀ ਦੇਖੀ ਆ। ਸੋ ਅਗਲਾ ਹੈ ਜੀ ਸਾਡੇ ਕੋਲ ਦਫਾ ਹੋ।
ਦਫਾ ਹੋ। ਚੰਗਾ ਤਾਂ ਕਹਿ ਨਹੀਂ ਸਕਦੇ ਹਾਂ। ਸੋ ਇਹਨੂੰ ਕੈਜੂਅਲ ਜਾਂ ਫਿਰ ਬਹੁਤ ਗੁੱਸੇ ਵਿੱਚ, ਦੋਵਾਂ ਵਿੱਚ ਹੀ ਵਰਤਿਆ ਜਾਂਦਾ ਹੈ। ਕੈਜੂਅਲੀ ਤਾਂ ਇੱਕ ਦੂਜੇ ਨੂੰ ਭੈਣ ਭਰਾ ਲੱਗਦਾ, ਦਫਾ ਹੋ ਜਾ ਇੱਥੋਂ, ਤੂੰ ਜਾਂਦੀ ਕਿਉਂ ਨਹੀਂ? ਸੋ ਉੱਦਾਂ ਹੋ ਸਕਦਾ ਹੈ, ਜਾਂ ਫਿਰ ਗੁੱਸੇ ਵਿੱਚ ਪੇਰੈਂਟਸ ਵੀ ਆਖ ਸਕਦੇ ਹਨ, ਜਾਂ ਫਿਰ ਕਈ ਵਾਰੀ ਕੋਈ ਬਾਹਰਲਾ ਇਨਸਾਨ ਵੀ ਜੇ ਕਿਸੇ ਨੂੰ ਉਹਨੇ ਗੁੱਸੇ 'ਚ ਕੋਈ ਗੱਲ ਕਹਿਣੀ ਹੈ, ਉੱਥੇ ਵੀ ਉਹ ਕਹਿ ਸਕਦਾ ਹੈ ਕਿ ਦਫਾ ਹੋ ਜਾ ਇੱਥੋਂ, ਦਿਸੀ ਨਾ ਮੈਨੂੰ ਕੱਲ੍ਹ ਤੋਂ। ਸੋ ਉੱਥੇ ਦਫਾ ਹੋ ਭਾਵ ਕਿ ਇੱਥੋਂ ਜਾ, ਇੱਥੋਂ ਨਿਕਲ, ਮੇਰੀਆਂ ਅੱਖਾਂ ਤੋਂ ਦੂਰ ਹੋ ਜਾ। ਇਹ ਸਾਰੀਆਂ ਚੀਜ਼ਾਂ ਦੇ ਲਈ ਜਾਂ ਇਹਨਾਂ ਸਾਰੇ ਸ਼ਬਦਾਂ ਦੇ ਲਈ, ਇਹਨਾਂ ਵਾਕਾਂ ਦੇ ਲਈ ਆਪਾਂ ਕਹਿੰਦੇ ਹਾਂ ਦਫਾ ਹੋ। ਸੋ ਦਫਾ ਹੋ ਜਾ, ਊਈਂ ਕਿਉਂ ਮੇਰਾ ਸਿਰ ਖਾਈ ਜਾਂਦੀ ਹੈ, ਇੱਦਾਂ ਵੀ ਹੋ ਸਕਦਾ ਹੈ। ਜਾਂ ਫਿਰ ਦਫਾ ਹੋ, ਕੱਲ੍ਹ ਤੋਂ ਮੈਨੂੰ ਤੇਰੀ ਸ਼ਕਲ ਨਹੀਂ ਦਿਸਣੀ ਚਾਹੀਦੀ ਇੱਥੇ। ਸੋ ਦੋਵੇਂ ਤਰੀਕਿਆਂ ਨਾਲ ਹੀ ਇਹਨੂੰ ਵਰਤਿਆ ਜਾ ਸਕਦਾ ਹੈ, ਪਰ ਇਹ ਹੈ ਜੀ ਦਫਾ ਹੋ।
ਲੱਤਾਂ ਭੰਨ ਦੂੰ ਤੇਰੀਆਂ, ਚੱਲ ਦਫਾ ਹੋ ਜਾ।
ਅੱਜ ਤੋਂ ਬਾਅਦ ਮੈਂ ਤੈਨੂੰ ਨਹੀਂ ਜਾਣਦਾ।
ਮੈਨੂੰ ਕੀ ਆ ਫਿਰ, ਦਫਾ ਹੋ।
ਅਗਲਾ ਹੈ ਜੀ ਹੋਰ ਕੀ ਚੱਲਦਾ, ਹੋਰ ਕੀ ਚੱਲਦਾ। ਸੋ ਜਦੋਂ ਤੁਸੀਂ ਕਿਸੇ ਦੇ ਸਾਹਮਣੇ ਬੈਠੇ ਹੋ ਉੱਥੇ ਵੀ, ਜਦੋਂ ਤੁਸੀਂ ਫੋਨ 'ਤੇ ਹੋ ਉੱਥੇ ਵੀ, ਜਦੋਂ ਬਿਲਕੁਲ ਬਾਏ ਬਾਏ ਹੋ ਰਹੀ ਹੁੰਦੀ ਹੈ, ਕੋਈ ਇਨਸਾਨ ਘਰੋਂ ਜਾ ਰਿਹਾ ਹੁੰਦਾ ਉੱਥੇ ਵੀ। ਸੋ ਇਹਨੂੰ ਤੁਸੀਂ ਬੜੀ ਵਾਰੀ ਸੁਣਿਆ ਹੋਵੇਗਾ, ਹੋਰ ਕੀ ਚੱਲਦਾ। ਤਾਂ ਜਦੋਂ ਗੱਲਬਾਤ ਨੂੰ, ਕਨਵਰਸੇਸ਼ਨ ਨੂੰ ਖਤਮ ਕਰਨ ਦਾ ਜੀਅ ਨਾ ਕਰਦਾ ਹੋਵੇ, ਜਾਂ ਫਿਰ ਬੜੇ ਚਿਰਾਂ ਮਗਰੋਂ ਕਿਸੇ ਨਾਲ ਮਿਲੇ ਹੋਈਏ ਤੇ ਸਾਨੂੰ ਵੈਸੇ ਪਤਾ ਨਾ ਹੋਵੇ ਕਿ ਉਹਨਾਂ ਦੀ ਲਾਈਫ ਵਿੱਚ ਹੋ ਕੀ ਰਿਹਾ ਹੈ, ਸੋ ਉੱਥੇ ਆਸਾਨੀ ਨਾਲ ਹੋਰ ਕੀ ਚੱਲਦਾ ਇਹ ਕਹਿ ਕੇ ਤੁਸੀਂ ਆਪਣੀ ਗੱਲਬਾਤ ਤੋਰ ਸਕਦੇ ਹੋ। ਸੋ ਇੱਥੇ ਜੇ ਕੋਈ ਪੁੱਛਦਾ ਹੋਰ ਕੀ ਚੱਲਦਾ ਹੈ, ਬੰਦਾ ਕਹਿੰਦਾ ਸਭ ਵਧੀਆ, ਤੁਸੀਂ ਸੁਣਾਓ। ਜਾਂ ਫਿਰ ਇਹਦਾ ਜਵਾਬ ਹੋ ਸਕਦਾ ਹੋਰ ਕੀ ਚੱਲਦਾ, ਅੱਜ ਕੱਲ੍ਹ ਤਾਂ ਐਵੇਂ ਗੋਡੇ ਬਸ ਰਹਿ ਗਏ, ਹੁਣ ਤਾਂ ਉਮਰ ਹੋ ਗਈ। ਸੋ ਕਿਸੇ ਤਰੀਕੇ ਨਾਲ ਵੀ ਤੁਸੀਂ ਇਹ ਜਵਾਬ ਦੇ ਸਕਦੇ ਹੋ, ਪਰ ਵਧੀਆ ਇੱਕਦਮ ਗੱਲ ਨੂੰ ਸ਼ੁਰੂ ਕਰਨ ਦੇ ਲਈ, ਜਾਂ ਫਿਰ ਜਿਵੇਂ ਕਹਿੰਦੇ ਹੁੰਦੇ ਨੇ ਨਾ ਆਈਸ ਬ੍ਰੇਕਰ ਜਿਹੜਾ ਹੁੰਦਾ, ਉਹ ਵਧੀਆ ਲਾਈਨ ਹੈ ਇਹ, ਹੋਰ ਕੀ ਚੱਲਦਾ। ਸੋ ਹੁਣ ਵੇਖਿਆ ਕਿੰਨੇ ਸਾਰੇ ਸ਼ਬਦ ਨੇ, ਵਾਕੰਸ਼ ਨੇ ਜਿਹੜੇ ਕਿ ਅਸੀਂ ਐਵੇਂ ਹੀ ਕਹਿ ਜਾਂਦੇ ਹਾਂ ਪੰਜਾਬੀ ਘਰਾਂ ਦੇ ਵਿੱਚ। ਉਹਨਾਂ ਦੇ ਆਪਣੇ ਕਈ ਪਿਆਰੇ ਪਿਆਰੇ ਜਿਹੇ ਲੁਕੇ ਹੋਏ ਮਤਲਬ ਹੁੰਦੇ ਹਨ, ਜ਼ਿਆਦਾਤਰ ਪਿਆਰ ਹੁੰਦਾ ਹੈ, ਪਰ ਕਈਆਂ ਵਿੱਚ ਥੋੜ੍ਹੀ ਜਿਹੀ ਝਿੜਕ ਵੀ ਹੁੰਦੀ ਹੈ ਤੇ ਕਈਆਂ ਵਿੱਚ ਬੜਾ ਸਾਰਾ ਗੁੱਸਾ ਵੀ ਹੁੰਦਾ ਹੈ। ਸੋ ਇਹਨਾਂ ਸ਼ਬਦਾਂ ਨੂੰ ਜੇ ਤੁਸੀਂ ਆਮ ਤੌਰ ਤੇ ਘਰਾਂ ਵਿੱਚ ਬੋਲਦੇ ਹੋ, ਫਿਰ ਇਹਦਾ ਮਤਲਬ ਪੰਜਾਬੀ ਹਜੇ ਘਰ ਵਿੱਚ ਬਚੀ ਹੋਈ ਹੈ। ਇਹ ਨਹੀਂ ਹੈ ਕਿ ਇਹੀ ਪੰਜਾਬੀ ਸ਼ਬਦ ਨੇ, ਪਰ ਹਾਂ ਆਮ ਤੌਰ ਤੇ ਮਾਪੇ ਸਾਡੇ ਸਿਆਣੇ ਘਰਾਂ ਦੇ ਜਿਹੜੇ ਆਪਣੇ ਬਜ਼ੁਰਗ ਨੇ, ਉਹ ਇਹਨਾਂ ਸ਼ਬਦਾਂ ਨੂੰ ਵਾਰ-ਵਾਰ ਵਰਤਦੇ ਰਹਿੰਦੇ ਹਨ। ਸੋ ਇਸ ਕਰਕੇ ਪਤਾ ਲੱਗਦਾ ਹੈ ਕਿ ਉਹਨਾਂ ਤੋਂ ਸਾਡੇ ਤੱਕ ਇਹ ਸ਼ਬਦ ਹੁਣ ਆ ਗਏ ਹਨ। ਹੋਰ ਵੀ ਅਜਿਹੇ ਕਈ ਸ਼ਬਦ ਹਨ ਜਿਹੜੇ ਕਿ ਤੁਹਾਡੇ ਘਰਾਂ ਵਿੱਚ ਬੋਲੇ ਜਾਂਦੇ ਹੋਣਗੇ, ਸੋ ਉਹਨਾਂ ਬਾਰੇ ਮੈਨੂੰ ਕਮੈਂਟ ਜ਼ਰੂਰ ਕਰਿਓ। ਮੇਰੀ ਕੋਸ਼ਿਸ਼ ਹੋਵੇਗੀ ਕਿ ਅਗਲੀ ਵੀਡੀਓ ਦੇ ਵਿੱਚ ਮੈਂ ਉਹਨਾਂ ਨੂੰ ਉਸ ਵੀਡੀਓ ਦਾ ਹਿੱਸਾ ਜ਼ਰੂਰ ਬਣਾਵਾਂ। ਸੋ ਅੱਜ ਦੀ ਵੀਡੀਓ ਜੇ ਤੁਹਾਨੂੰ ਪਸੰਦ ਆਈ ਹੈ, ਇਹਨੂੰ ਲਾਈਕ ਕਰਿਓ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮੈਂ ਮਿਲਾਂਗੀ ਤੁਹਾਨੂੰ ਮੇਰੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਧੰਨਵਾਦ।